ਧਿਆਨ ਨਾਲ ਸੁਣੋ ਬਹੁਤ ਹੀ ਕਮਾਲ ਦੇ kitchen tips. ਨੰਬਰ 1, ਗਰਮ ਦੁੱਧ ਵਿੱਚ ਸੌਂਫ ਪਾ ਕੇ ਪੀਣ ਨਾਲ ਕਮਰ ਦਰਦ ਤੋਂ ਆਰਾਮ ਮਿਲਦਾ ਹੈ। ਇਸ ਤੋਂ ਇਲਾਵਾ ਇਹ ਅੱਖਾਂ ਦੀ ਰੋਸ਼ਨੀ ਲਈ ਵੀ ਕਾਫੀ ਫਾਇਦੇਮੰਦ ਹੈ। ਨੰਬਰ 2, ਸਾਨੂੰ ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਪਿਸ਼ਾਬ ਕਰਕੇ ਪੈਣਾ ਚਾਹੀਦਾ ਹੈ। ਇਸ ਨਾਲ ਕਦੇ ਵੀ ਗੁਰਦੇ ਖਰਾਬ ਨਹੀਂ ਹੁੰਦੇ। ਨੰਬਰ 3, ਰਾਤ ਨੂੰ ਸੌਣ ਸਮੇਂ ਧੁੰਨੀ ਵਿੱਚ ਤੇਲ ਜ਼ਰੂਰ ਲਗਾਉਣਾ ਚਾਹੀਦਾ ਹੈ। ਇਸ ਨਾਲ ਦਿਮਾਗ ਵੀ ਤੇਜ਼ ਹੁੰਦਾ ਹੈ ਤੇ ਨਾਲ ਹੀ ਸਰੀਰ ਵੀ ਤੰਦਰੁਸਤ ਰਹਿੰਦਾ ਹੈ। ਨੰਬਰ 4, ਜਿਹੜੇ ਲੋਕ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਦਹੀਂ ਦਾ ਸੇਵਨ ਕਰਦੇ ਹਨ, ਉਹਨਾਂ ਨੂੰ ਕਦੇ ਵੀ ਪਿਸ਼ਾਬ ਵਿੱਚ ਇਨਫੈਕਸ਼ਨ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ 5, ਰੋਜ਼ਾਨਾ ਸਵੇਰੇ ਲਸਣ ਦਾ ਟੁਕੜਾ ਖਾਣ ਨਾਲ ਜਲਦੀ ਨਾਲ ਕਦੇ ਵੀ ਕੋਈ ਬਿਮਾਰੀ ਤੁਹਾਡੇ ਨੇੜੇ ਨਹੀਂ ਆਵੇਗੀ। ਨੰਬਰ 6, ਜੇਕਰ ਤੁਹਾਡੇ ਬੁੱਲ੍ਹ ਕਾਲੇ ਪੈ ਜਾਂਦੇ ਹਨ ਤਾਂ ਰੋਜ਼ਾਨਾ ਸੌਣ ਤੋਂ ਪਹਿਲਾਂ ਬੁੱਲ੍ਹਾਂ ਦੇ ਉੱਪਰ ਦਹੀਂ ਦੀ ਮਲਾਈ ਲਗਾ ਕੇ ਸੌਂ ਜਾਇਆ ਕਰੋ। ਇਸ ਨਾਲ ਬੁੱਲ੍ਹ ਗੁਲਾਬੀ ਤੇ ਨਰਮ ਰਹਿੰਦੇ ਹਨ। ਨੰਬਰ 7, ਰੋਜ਼ਾਨਾ ਬੇਰ ਦਾ ਸੇਵਨ ਕਰਨ ਨਾਲ ਤੁਸੀਂ ਪੇਟ ਦੀਆਂ ਬਿਮਾਰੀਆਂ ਤੋਂ ਬਚੇ ਰਹਿੰਦੇ ਹੋ ਤੇ ਨਾਲ ਹੀ ਅਮਰੂਦ ਖਾਣ ਨਾਲ ਕਬਜ਼ ਦੀ ਬਿਮਾਰੀ ਦੂਰ ਰਹਿੰਦੀ ਹੈ। ਨੰਬਰ 8, ਹਰੀ ਇਲਾਇਚੀ ਦਾ ਸੇਵਨ ਕਰਨ ਨਾਲ ਅਸੀਂ ਸਾਹ ਫੁੱਲਣ ਦੀ ਬਿਮਾਰੀ ਤੋਂ ਹਮੇਸ਼ਾ ਲਈ ਬਚੇ ਰਹਿੰਦੇ ਹਾਂ। ਨੰਬਰ 9, ਸਾਨੂੰ ਫਲ ਖਾਣ ਤੋਂ ਬਾਅਦ ਕਦੇ ਵੀ ਪਾਣੀ ਨਹੀਂ ਪੀਣਾ ਚਾਹੀਦਾ। ਇਸ ਨਾਲ ਸੀਨੇ ਵਿੱਚ ਜਲਣ ਹੋਣ ਦੀ ਸਮੱਸਿਆ ਹੋ ਸਕਦੀ ਹੈ। ਨੰਬਰ 10, ਵਾਲਾਂ ਨੂੰ ਲੰਮੇ ਅਤੇ ਕਾਲੇ ਕਰਨ ਲਈ ਸਰ੍ਹੋਂ ਦੇ ਤੇਲ ਵਿੱਚ ਬੱਕਰੀ ਦਾ ਦੁੱਧ ਮਿਕਸ ਕਰਕੇ ਲਗਾ ਲਓ। ਇਸ ਨਾਲ ਵਾਲ ਕਾਲੇ ਤੇ ਲੰਮੇ ਹੋ ਜਾਣਗੇ। ਨੰਬਰ 11, ਜਿਹੜੇ ਲੋਕ ਰਾਤ ਨੂੰ ਸੌਣ ਸਮੇਂ ਪੇਟ ਦੇ ਭਾਰ ਸੌਂਦੇ ਹਨ, ਉਹ ਜਲਦੀ ਬੁੱਢੇ ਹੋ ਜਾਂਦੇ ਹਨ। ਨੰਬਰ 12, ਸਾਨੂੰ ਕਦੇ ਵੀ ਆਪਣੇ ਚਿਹਰੇ ਨੂੰ ਗਰਮ ਪਾਣੀ ਨਾਲ ਨਹੀਂ ਧੋਣਾ ਚਾਹੀਦਾ। ਇਸ ਨਾਲ ਅਸੀਂ ਜਲਦੀ ਬੁੱਢੇ ਦਿਖਣ ਲੱਗ ਜਾਂਦੇ ਹਾਂ। ਨੰਬਰ 13, ਇੱਕ ਕੱਪੜੇ ਵਿੱਚ ਬੰਨ੍ਹ ਕੇ 5 ਲਾਲ ਸੁੱਕੀਆਂ ਮਿਰਚਾਂ ਆਪਣੇ ਸਿਰਹਾਣੇ ਥੱਲੇ ਰੱਖ ਲਓ। ਇਸ ਨਾਲ ਤੁਹਾਡੀ ਸਿਹਤ ਕਦੇ ਵੀ ਖਰਾਬ ਨਹੀਂ ਹੋਵੇਗੀ। ਨੰਬਰ 14, ਅੰਬ ਦੇ ਪੱਤਿਆਂ ਨੂੰ ਕੁੱਟ ਕੇ ਦੰਦਾਂ ਉੱਪਰ ਰਗੜ ਲਓ। ਇਸ ਨਾਲ ਤੁਹਾਡੇ ਦੰਦ ਮੋਤੀਆਂ ਦੀ ਤਰ੍ਹਾਂ ਚਮਕਣ ਲੱਗ ਜਾਣਗੇ। ਨੰਬਰ 15, ਗੰਨੇ ਦੇ ਰਸ ਵਿੱਚ ਅਦਰਕ ਦਾ ਰਸ ਮਿਕਸ ਕਰਕੇ ਪੀਣ ਦੇ ਨਾਲ ਗਰਮੀ ਦਾ ਅਹਿਸਾਸ ਬਹੁਤ ਘੱਟ ਹੁੰਦਾ ਹੈ। ਨੰਬਰ 16, ਜੀਭ ਥੱਲੇ ਕਲੌਂਜੀ ਦੇ ਦਾਣੇ ਰੱਖਣ ਨਾਲ ਵਧਿਆ ਹੋਇਆ ਬਲੱਡ ਪ੍ਰੈਸ਼ਰ ਕੰਟਰੋਲ ਵਿੱਚ ਹੋ ਜਾਂਦਾ ਹੈ। ਨੰਬਰ 17, ਜੇਕਰ ਤੁਸੀਂ ਡਿਪਰੈਸ਼ਨ ਦੇ ਸ਼ਿਕਾਰ ਹੋ ਤਾਂ ਪੁਦੀਨੇ ਦੀ ਖੁਸ਼ਬੂ ਜ਼ਰੂਰ ਸੁੰਘੋ। ਇਸ ਨਾਲ ਡਿਪਰੈਸ਼ਨ ਠੀਕ ਰਹਿੰਦਾ ਹੈ। ਨੰਬਰ 18, ਜੇਕਰ ਤੁਹਾਨੂੰ ਕਮਜ਼ੋਰੀ ਮਹਿਸੂਸ ਹੋ ਰਹੀ ਹੈ ਤਾਂ ਦੁੱਧ ਵਿੱਚ ਛੋਲੇ ਭਿਉਂ ਕੇ ਖਾ ਲਓ। ਇਸ ਨਾਲ ਨਜ਼ਰ ਤੇਜ਼ ਕਰਨ ਵਿੱਚ ਵੀ ਮਦਦ ਮਿਲਦੀ ਹੈ। ਨੰਬਰ 19, ਜਿਹੜੀਆਂ ਔਰਤਾਂ ਦੁੱਧ ਦੇ ਵਿੱਚ ਮਖਾਣੇ ਭਾਵ ਫੁੱਲ ਮਖਾਣੇ ਉਬਾਲ ਕੇ ਪੀਂਦੀਆਂ ਹਨ, ਉਹਨਾਂ ਨੂੰ ਕਮਰ ਦਰਦ, ਗੋਡਿਆਂ ਦੇ ਦਰਦ ਤੇ ਸਰੀਰ ਦੇ ਕਿਸੇ ਵੀ ਦਰਦ ਤੋਂ ਆਰਾਮ ਰਹਿੰਦਾ ਹੈ। ਨਾਲ ਹੀ ਸਰੀਰ ਅੰਦਰ ਕੈਲਸ਼ੀਅਮ ਦੀ ਕਮੀ ਵੀ ਦੂਰ ਹੁੰਦੀ ਹੈ। ਨੰਬਰ 20, ਸਰ੍ਹੋਂ ਦੇ ਤੇਲ ਵਿੱਚ ਇੱਕ ਚੁਟਕੀ ਨਮਕ ਮਿਲਾ ਕੇ ਦੰਦਾਂ ਦੀ ਮਾਲਿਸ਼ ਕਰਨ ਨਾਲ ਦੰਦ ਚਮਕਦਾਰ ਤੇ ਮਸੂੜੇ ਮਜ਼ਬੂਤ ਹੁੰਦੇ ਹਨ। ਨੰਬਰ 21, ਜੇਕਰ ਤੁਹਾਨੂੰ ਭੁੱਖ ਘੱਟ ਲੱਗਦੀ ਹੈ ਤਾਂ ਰੋਜ਼ਾਨਾ ਹਰੇ ਧਨੀਏ ਦਾ ਰਸ ਕੱਢ ਕੇ 30 ਗ੍ਰਾਮ ਪੀ ਲਓ, ਇਸ ਨਾਲ ਭੁੱਖ ਲੱਗਣ ਲੱਗ ਜਾਵੇਗੀ। ਨੰਬਰ 22, ਗਹਿਣਿਆਂ ਵਾਲੇ ਡੱਬੇ ਵਿੱਚ ਚੌਕ ਦਾ ਟੁਕੜਾ ਰੱਖਣ ਨਾਲ ਗਹਿਣੇ ਕਦੇ ਵੀ ਕਾਲੇ ਨਹੀਂ ਪੈਂਦੇ। ਨੰਬਰ 23, ਜੇਕਰ ਤੁਸੀਂ ਆਪਣਾ ਰੰਗ ਸਾਫ਼ ਕਰਨਾ ਚਾਹੁੰਦੇ ਹੋ ਤਾਂ ਕੱਚੇ ਆਲੂ ਦਾ ਰਸ ਕੱਢ ਕੇ ਚਿਹਰੇ ਉੱਪਰ ਲਗਾ ਲਓ, ਇਸ ਨਾਲ ਕਾਫੀ ਲਾਭ ਮਿਲਦਾ ਹੈ। ਨੰਬਰ 24, ਜੇਕਰ ਅਸੀਂ ਨਹਾਉਣ ਸਮੇਂ ਅੰਬ ਦੇ ਪੱਤਿਆਂ ਦਾ ਪਾਣੀ ਉਬਾਲ ਕੇ ਇਸ਼ਨਾਨ ਕਰਦੇ ਹਾਂ ਤਾਂ ਇਸ ਨਾਲ ਸੁਸਤੀ ਉਤਰਦੀ ਹੈ ਤੇ ਨਾਲ ਹੀ ਸਰੀਰ ਵੀ ਤਰੋ-ਤਾਜ਼ਾ ਮਹਿਸੂਸ ਕਰਦਾ ਹੈ। ਨੰਬਰ 25, ਮਸਰ ਦੀ ਦਾਲ ਵਿੱਚ ਕੱਚਾ ਦੁੱਧ ਮਿਲਾ ਕੇ ਚਿਹਰੇ ਤੇ ਲਗਾਉਣ ਨਾਲ ਚਿਹਰੇ ਦੀ ਡੈੱਡ ਸਕਿਨ ਆ ਜਿਹੜੀ ਉਹ ਨਿਕਲ ਜਾਂਦੀ ਹੈ ਤੇ ਚਿਹਰੇ ਤੇ ਨਿਖਾਰ ਆਉਂਦਾ ਹੈ। ਨੰਬਰ 26, ਸ਼ੱਕਰਕੰਦੀ ਵਿੱਚ ਵਿਟਾਮਿਨ ਡੀ ਦਾ ਇੱਕ ਬਹੁਤ ਵਧੀਆ ਸਰੋਤ ਪਾਇਆ ਜਾਂਦਾ ਹੈ, ਜਿਸ ਨਾਲ ਦੰਦਾਂ ਹੱਡੀਆਂ ਨੂੰ ਮਜ਼ਬੂਤੀ ਮਿਲਦੀ ਹੈ ਤੇ ਚਿਹਰੇ ਤੇ ਚਮਕ ਆਉਂਦੀ ਹੈ। ਨੰਬਰ 27, ਕੇਲਾ ਖਾਣ ਨਾਲ ਗਲੇ ਦੀ ਖਰਾਸ਼ ਭਾਵ ਖਾਜ ਤੋਂ ਆਰਾਮ ਮਿਲਦਾ ਹੈ ਤੇ ਨਾਲ ਹੀ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਨੰਬਰ 28, ਜਿਨ੍ਹਾਂ ਨੂੰ ਸਰਦੀਆਂ ਵਿੱਚ ਬਲਗਮ ਜੰਮਣ ਦੀ ਸਮੱਸਿਆ ਹੋਵੇ ਉਹਨਾਂ ਨੂੰ ਦੁੱਧ ਤੋਂ ਬਣੀਆਂ ਚੀਜ਼ਾਂ ਦਾ ਸੇਵਨ ਅਤੇ ਕੇਲੇ ਦਾ ਸੇਵਨ ਬਿਲਕੁਲ ਨਹੀਂ ਕਰਨਾ ਚਾਹੀਦਾ। ਨੰਬਰ 29, ਪਾਲਕ ਦਾ ਸੇਵਨ ਕਰਨ ਨਾਲ ਖੂਨ ਦੀ ਖਰਾਬੀ ਤੇ ਕਮੀ ਦੂਰ ਹੋ ਜਾਂਦੀ ਹੈ ਤੇ ਨਾਲ ਹੀ ਇਹ ਸਾਡੇ ਸਰੀਰ ਨੂੰ ਹੋਰ ਵੀ ਕਈ ਲਾਭ ਦਿੰਦਾ ਹੈ। ਨੰਬਰ 30, ਕੱਚਾ ਪਿਆਜ਼ ਖਾਣ ਨਾਲ ਪੇਟ ਦੇ ਕੀੜੇ ਮਰ ਜਾਂਦੇ ਹਨ ਤੇ ਨਾਲ ਹੀ ਹੋਰ ਵੀ ਕਈ ਰੋਗਾਂ ਤੋਂ ਮੁਕਤੀ ਮਿਲਦੀ ਹੈ। ਨੰਬਰ 31, ਜੇਕਰ ਚਿਹਰੇ ਉੱਪਰ ਬੁਢਾਪਾ ਨਜ਼ਰ ਆਉਣ ਲੱਗ ਜਾਵੇ ਤਾਂ ਅਨਾਰ ਦਾ ਜੂਸ ਪੀਣਾ ਸ਼ੁਰੂ ਕਰ ਦੇਵੋ, ਇਸ ਨਾਲ ਬੁਢਾਪਾ ਨਜ਼ਰ ਨਹੀਂ ਆਵੇਗਾ। ਨੰਬਰ 32, ਜੇਕਰ ਬੁੱਲ੍ਹ ਫਟ ਰਹੇ ਹੋਣ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਦੇਸੀ ਘਿਓ ਲਗਾ ਲਓ, ਇਸ ਨਾਲ ਬੁੱਲ੍ਹ ਨਰਮ ਤੇ ਮੁਲਾਇਮ ਹੋ ਜਾਣਗੇ। ਨੰਬਰ 33, ਸਰਦੀ ਜ਼ੁਕਾਮ ਤੋਂ ਬਚੇ ਰਹਿਣਾ ਚਾਹੁੰਦੇ ਹੋ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਪੈਰਾਂ ਦੀਆਂ ਤਲੀਆਂ ਤੇ ਵਿਕਸ ਲਗਾ ਕੇ ਸੌਂ ਜਾਓ। ਨੰਬਰ 34, ਜੇਕਰ ਤੁਰੰਤ ਪੇਟ ਵਿੱਚ ਦਰਦ ਹੋਣ ਲੱਗ ਜਾਵੇ ਤਾਂ ਗਰਮ ਪਾਣੀ ਵਿੱਚ ਕਾਲਾ ਨਮਕ ਪਾ ਕੇ ਪੀ ਲਓ, ਇਸ ਨਾਲ ਪੇਟ ਦਰਦ ਤੋਂ ਆਰਾਮ ਮਿਲੇਗਾ। ਨੰਬਰ 35, ਰੋਜ਼ਾਨਾ ਸਵੇਰੇ ਖਾਲੀ ਪੇਟ 3-4 ਕਾਜੂ ਉੱਪਰ ਸ਼ਹਿਦ ਪਾ ਕੇ ਚੱਟ ਲਓ, ਅਜਿਹਾ ਕਰਨ ਨਾਲ ਯਾਦ ਸ਼ਕਤੀ ਤੇਜ਼ ਹੋ ਜਾਂਦੀ ਹੈ। ਨੰਬਰ 36, ਕੱਚੇ ਦੁੱਧ ਵਿੱਚ ਚੀਨੀ ਮਿਕਸ ਕਰਕੇ ਚਿਹਰੇ ਉੱਪਰ ਲਗਾ ਕੇ ਕੁਝ ਸਮੇਂ ਬਾਅਦ ਧੋ ਦਿਓ, ਇਸ ਨਾਲ ਚਿਹਰੇ ਉੱਤੇ ਨਿਖਾਰ ਆ ਜਾਵੇਗਾ। ਨੰਬਰ 37, ਸੌਂਫ ਅਤੇ ਮਿਸ਼ਰੀ ਖਾਣ ਦੇ ਨਾਲ ਤੁਹਾਡਾ ਵਜ਼ਨ ਘੱਟ ਹੋ ਜਾਂਦਾ ਹੈ ਤੇ ਨਾਲ ਹੀ ਦਿਲ ਦੀਆਂ ਬਿਮਾਰੀਆਂ ਤੋਂ ਤੁਸੀਂ ਬਚੇ ਰਹਿ ਸਕਦੇ ਹੋ। ਨੰਬਰ 38, 2 ਚਮਚ ਪੁਦੀਨੇ ਦੇ ਰਸ ਵਿੱਚ ਨਿੰਬੂ ਦਾ ਰਸ ਮਿਕਸ ਕਰਕੇ ਇੱਕ ਚੁਟਕੀ ਕਾਲਾ ਨਮਕ ਮਿਲਾ ਕੇ ਇੱਕ ਹਫ਼ਤਾ ਲਗਾਤਾਰ ਸੇਵਨ ਕਰਨ ਦੇ ਨਾਲ ਲੀਵਰ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ ਹੈ। ਨੰਬਰ 39, ਜੇਕਰ ਤੁਹਾਨੂੰ ਸ਼ੂਗਰ ਦੀ ਬਿਮਾਰੀ ਹੈ ਤਾਂ ਤੁਹਾਨੂੰ ਸਵੇਰੇ ਖਾਲੀ ਪੇਟ ਕਰੇਲੇ ਦਾ ਜੂਸ ਪੀਣਾ ਚਾਹੀਦਾ ਹੈ। ਨੰਬਰ 40, ਸਵੇਰੇ ਦੇਰ ਨਾਲ ਉੱਠਣ ਵਾਲੇ ਇਨਸਾਨ ਦਾ ਦਿਮਾਗ ਕਮਜ਼ੋਰ ਹੋਣ ਲੱਗ ਜਾਂਦਾ ਹੈ ਤੇ ਨਾਲ ਹੀ ਉਸਦੇ ਸਰੀਰ ਦੇ ਅੰਦਰ ਆਲਸ ਵੀ ਪੈਦਾ ਹੋ ਜਾਂਦਾ ਹੈ। ਨੰਬਰ 41, ਪਿਆਜ਼ ਦਾ ਰਸ ਕੱਢ ਕੇ ਉਸ ਨੂੰ ਕੱਪੜੇ ਨਾਲ ਛਾਣ ਕੇ ਗਰਮ ਕਰਕੇ 4 ਬੂੰਦਾਂ ਕੰਨ ਵਿੱਚ ਪਾ ਲਓ। ਇਸ ਨਾਲ ਕੰਨ ਦੇ ਦਰਦ ਤੋਂ ਆਰਾਮ ਮਿਲੇਗਾ। ਨੰਬਰ 42, ਅਦਰਕ ਦਾ ਰਸ ਕੱਢ ਕੇ ਪੀਣ ਨਾਲ ਪੇਟ ਦੀ ਫਾਲਤੂ ਚਰਬੀ ਘੱਟ ਹੋ ਜਾਂਦੀ ਹੈ। ਨੰਬਰ 43, ਜਾਮਣ ਦੇ ਰਸ ਵਿੱਚ ਸੇਂਧਾ ਨਮਕ ਮਿਕਸ ਕਰਕੇ ਪੀਣ ਨਾਲ ਪੱਥਰੀ ਗਲ ਕੇ ਬਾਹਰ ਨਿਕਲ ਜਾਂਦੀ ਹੈ। ਨੰਬਰ 44, ਗਰਮੀ ਦੇ ਮੌਸਮ ਵਿੱਚ ਜੇਕਰ ਤੁਸੀਂ ਮੁਲਤਾਨੀ ਮਿੱਟੀ ਨੂੰ ਚਿਹਰੇ ਉੱਪਰ ਅਤੇ ਵਾਲਾਂ ਉੱਪਰ ਲਗਾ ਲੈਂਦੇ ਹੋ ਤਾਂ ਇਸ ਨਾਲ ਬਹੁਤ ਹੀ ਲਾਭ ਮਿਲਦੇ ਹਨ। ਨੰਬਰ 45, ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਪੈਰਾਂ ਨੂੰ ਚੰਗੀ ਤਰ੍ਹਾਂ ਨਾਲ ਧੋ ਕੇ ਸੌਂਦੇ ਹੋ ਤਾਂ ਤੁਹਾਨੂੰ ਬਹੁਤ ਹੀ ਚੰਗੀ ਨੀਂਦ ਆਵੇਗੀ। ਨੰਬਰ 46, ਜੇਕਰ ਕਿਸੇ ਵੀ ਵਿਅਕਤੀ ਅੰਦਰ ਖੂਨ ਦੀ ਕਮੀ ਹੋਵੇ ਤਾਂ ਉਸ ਨੂੰ ਜਾਮਣ ਦਾ ਸੇਵਨ ਕਰਨਾ ਚਾਹੀਦਾ ਹੈ। ਇਸ ਨਾਲ ਖੂਨ ਦੀ ਕਮੀ ਬਹੁਤ ਜਲਦੀ ਪੂਰੀ ਹੁੰਦੀ ਹੈ। ਨੰਬਰ 47, ਸੈਲਫ ਉੱਪਰ ਪਿਆਜ਼ ਦਾ ਛਿਲਕਾ ਫੇਰਨ ਨਾਲ ਸੈਲਫ ਆਸਾਨੀ ਨਾਲ ਸਾਫ਼ ਹੋ ਜਾਂਦੀ ਹੈ ਤੇ ਨਾਲ ਹੀ ਸਾਰੀ ਚਿਕਨਾਈ ਵੀ ਖਤਮ ਹੋ ਜਾਂਦੀ ਹੈ। ਨੰਬਰ 48, ਪੈਰਾਂ ਭਾਰ ਬੈਠ ਕੇ ਕੰਮ ਕਰਨ ਨਾਲ ਕਮਰ ਦਰਦ ਤੋਂ ਆਰਾਮ ਮਿਲਦਾ ਹੈ ਤੇ ਨਾਲ ਹੀ ਸਰੀਰ ਦਾ ਵਜ਼ਨ ਵੀ ਸਹੀ ਹੋ ਜਾਂਦਾ ਹੈ। ਨੰਬਰ 49, ਜਿਹੜੀਆਂ ਔਰਤਾਂ ਮੋਟੀ ਰੋਟੀ ਖਾਂਦੀਆਂ ਹਨ ਉਹਨਾਂ ਦੇ ਸਰੀਰ ਦੇ ਅਨੇਕਾਂ ਹੀ ਰੋਗ ਖਤਮ ਹੋ ਜਾਂਦੇ ਹਨ। ਨੰਬਰ 50, ਜੇਕਰ ਤੁਸੀਂ 2 ਕੇਲੇ ਖਾ ਲੈਂਦੇ ਹੋ ਤਾਂ ਇਸ ਨਾਲ ਤੁਸੀਂ 90 ਮਿੰਟ ਤੱਕ ਤਾਕਤਵਰ ਬਣੇ ਰਹਿੰਦੇ ਹੋ। ਇਸ ਲਈ ਜਿੰਮ ਜਾਣ ਤੋਂ ਪਹਿਲਾਂ ਅਤੇ ਬਾਅਦ ਵਿੱਚ ਕੇਲਾ ਜ਼ਰੂਰ ਖਾਓ। ਸੋ ਜੇਕਰ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।